ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਦੇਸ਼ ਦੇ ਪ੍ਰਧਾਨ ਮੰਤਰੀ ਔਰ ਪੰਜਾਬ ਦੇ ਮੁੱਖ ਮੰਤਰੀ ਦੇ ਪੁਤਲੇ ਸਾੜੇ ਜਾਣਗੇ, ਕਿਉਂਕਿ ਜਿਹੜੇ ਸਾਡੇ ਬੰਦੀ ਸਿੰਘ ਨੇ ਜਾਂ ਜਿਹੜੇ ਬਾਕੀ ਬੰਦੀ ਨੇ, ਜਿਨ੍ਹਾਂ ਸਜ਼ਾ ਪੂਰੀਆਂ ਕਰ ਚੁੱਕੇ ਨੇ, ਬੇਅਦਬੀ ਮਾਮਲੇ ਦੇ ਉੱਪਰ ਜਿਹੜੀਆਂ ਸਰਕਾਰ ਮੰਨੀਆਂ ਹੋਈਆਂ ਸਾਡੀਆਂ ਮੰਗਾਂ ਨੇ, ਉਹ ਲਾਗੂ ਨਹੀਂ ਕਰ ਰਹੀ। ਉਹਦੇ ਰੋਸ ਵਜੋਂ ਜਿਹੜਾ ਇਹ ਪ੍ਰੋਗਰਾਮ ਆ ਉਹ 4 ਅਗਸਤ ਦਾ ਔਰ 15 ਅਗਸਤ ਨੂੰ ਜਿਹੜਾ ਵਾ ਉਹ ਕੌਮੀ ਇਨਸਾਫ ਮੋਰਚਾ ਮੋਹਾਲੀ ਵਿਖੇ ਵੱਡਾ ਇਕੱਠ ਕਰਕੇ ਜਿਹੜਾ ਵਾ ਉਹ ਉਹਨਾਂ ਸਮਰਥਨ ਕੀਤਾ ਜਾਊਗਾ। ਇੱਥੇ ਮੈਂ ਇੱਕ ਗੱਲ ਇਹ ਜ਼ਰੂਰ ਕਹਿਣੀ ਚਾਹੁੰਦਾ ਕਿ ਇਹ ਪ੍ਰੋਗਰਾਮ ਜਿਹੜਾ ਵਾ ਕੌਮੀ ਇਨਸਾਫ ਮੋਰਚੇ ਦਾ, ਜਥੇਬੰਦੀਆਂ ਨੂੰ ਇਹ ਸਪੋਰਟ ਕਰ ਰਹੀਆਂ ਨੇ। ਮੇਰੀ ਸਾਰੀ ਜਥੇਬੰਦੀਆਂ ਨੂੰ ਬੇਨਤੀ ਹੈ ਵੱਧ ਚੜ੍ਹ ਕੇ ਇਹਦੀ ਸਪੋਰਟ ਕੀਤੀ ਜਾਏ ਔਰ ਇਸ ਰੋਸ ਨੂੰ ਜਿਹੜਾ ਵਾ ਆਪਣਾ ਕੋਈ ਨਿੱਜੀ ਮਫਾਦ ਵਜੋਂ ਨਾ ਵਰਤਿਆ ਜਾਵੇ। ਅੱਗੇ ਆ ਕਿ ਜਿਸ ਤਰ੍ਹਾਂ ਸਾਡਾ ਜਿਹੜਾ ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਸਕੀਮ ਜਿਹੜੀ ਲਿਆਂਦੀ ਆ, ਉਹ ਕਿਸਾਨਾਂ ਦੇ ਜਾਂ ਜ਼ਮੀਨ ਮਾਲਕਾਂ ਦੇ ਹੱਕ 'ਚ ਬਿਲਕੁਲ ਨਹੀਂ ਆ। ਉਹ 'ਤੇ ਬੜੀ ਵਾਰ ਸਾਡੀ ਡਿਬੇਟ ਵੀ ਹੋ ਚੁੱਕੀ ਆ। ਪੰਜਾਬ ਸਰਕਾਰ ਕੋਲ ਕੋਈ ਜਵਾਬ ਨਹੀਂ ਹੁੰਦਾ ਔਰ ਹਰ ਤੀਜੇ ਦਿਨ ਜਿਹੜਾ ਵਾ ਨਵੀਂ ਅਮੈਂਡਮੈਂਟ ਆ ਜਾਂਦੀ ਆ। ਇਹਦਾ ਮਤਲਬ ਇਹ ਹੁੰਦਾ ਜਿਹੜੀ ਪਾਲਿਸੀ ਬਣਾਈ ਗਈ ਆ, ਅਗਰ ਉਹ ਇੱਕ ਮਹੀਨੇ 'ਚ ਤਿੰਨ ਅਮੈਂਡਮੈਂਟਾਂ ਆ ਜਾਂਦੀਆਂ ਨੇ, ਇਹਦਾ ਮਤਲਬ ਸਰਕਾਰ ਨੇ ਬਗੈਰ ਸਟੱਡੀ ਕਰਨ ਤੋਂ ਕਾਰਪੋਰੇਟ ਘਰਾਣਿਆਂ ਦੇ ਦਬਾਅ ਹੇਠ ਬਣਾਈ ਗਈ ਆ, ਕਿਉਂਕਿ ਜ਼ਮੀਨ ਦੇ ਮਾਲਕ ਅਸੀਂ ਆ ਔਰ ਸਾਨੂੰ ਸਿਰਫ 1200 ਸਕੁਏਅਰ ਫੁੱਟ ਮਿਲੂਗਾ ਔਰ ਬਾਕੀ 3600 ਸਕੁਏਅਰ ਫੁੱਟ ਜਿਹੜਾ ਵਾ ਉਹ ਸਰਕਾਰ ਵੇਚੂਗੀ ਔਰ ਉਹਦਾ ਪ੍ਰੋਫਿਟ ਜਿਹੜਾ ਵਾ ਕਾਰਪੋਰੇਟ ਘਰਾਣੇ ਲੈਣਗੇ। ਉਹਦੇ ਵਿਰੋਧ ਵਜੋਂ ਵੀ ਜਿਹੜਾ ਪ੍ਰੋਗਰਾਮ ਆ ਉਹ ਕੋਟਬੁੱਢਾ ਦੱਸਣਗੇ ਤੁਹਾਨੂੰ ਕੀ ਨਾਲ ਦਾ। ਔਰ ਜੋ ਇਸ ਦੇ ਉੱਪਰ ਜਿਹੜਾ FTA free trade agreement ਹੋ ਰਿਹਾ, ਉਹਦੇ ਨਾਲ ਦੇਸ਼ ਦੇ ਕਿਸਾਨਾਂ ਨੂੰ, ਡੇਅਰੀ ਫਾਰਮ ਵਾਲਿਆਂ ਨੂੰ, ਪੋਲਟਰੀ ਨੂੰ ਜਿਹੜਾ ਨੁਕਸਾਨ ਹੋ ਰਿਹਾ ਵਾ, ਉਹਦੇ ਵਿਰੋਧ ਵਜੋਂ ਵੀ ਜਿਹੜਾ ਵਾ ਆਪਾਂ ਜਿਹੜਾ ਵਾ ਉਹ ਵਿਰੋਧ ਦਰਜ ਕਰਾਵਾਂਗੇ। ਔਰ ਭਾਰਤ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਜਿਸ ਤਰ੍ਹਾਂ ਟਰੰਪ ਆਪਣੇ ਅਮਰੀਕਨ ਨਾਗਰਿਕਾਂ ਦੀ ਸੁਰੱਖਿਆ ਵਾਸਤੇ ਜਿਹੜਾ ਵਾ ਪੂਰੇ ਵਰਲਡ ਨਾਲ ਲੜਾਈ ਲੜ ਰਿਹਾ, ਪੂਰੇ ਵਰਲਡ ਦੇ ਉੱਪਰ ਉਹਨੇ ਜਿਹੜਾ ਟੈਰਿਫ ਲਾਇਆ ਹੋਇਆ ਵਾ ਕਿ ਜਾਂ ਤਾਂ ਮੇਰੇ ਨਾਲ ਵਪਾਰ ਕਰੋ ਜਾਂ ਤੁਹਾਡੇ ਉੱਪਰ ਜਿਹੜਾ ਵਾ ਵੱਧ ਟੈਰਿਫ ਲਾਇਆ ਜਾਊਗਾ, ਇਸੇ ਤਰ੍ਹਾਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਵੀ ਇੱਕ ਵੱਡਾ ਫੈਸਲਾ ਲੈ ਕੇ ਇਹਦਾ ਮੁਕਾਬਲਾ ਕਰਨਾ ਚਾਹੀਦਾ। ਆਪਣੇ ਦੇਸ਼ ਦੇ ਕਿਸਾਨਾਂ ਦੀ, ਛੋਟੇ ਵਪਾਰੀਆਂ ਦੀ, ਡੇਅਰੀ ਫਾਰਮ ਦੀ, ਪੋਲਟਰੀ ਫਾਰਮ ਵਾਲਿਆਂ ਦੀ ਜਿਹੜੀ ਆ ਉਹ ਸੁਰੱਖਿਆ ਕਰਨੀ ਚਾਹੀਦੀ ਆ। ਔਰ ਮੈਂ ਬੇਨਤੀ ਕਰਦਾ ਕੋਟਬੁੱਢਾ ਜਿਹੜਾ ਅਗਲਾ ਪ੍ਰੋਗਰਾਮ ਆ ਉਹ ਦੱਸਣਗੇ।
ਸਭ ਤੋਂ ਪਹਿਲਾਂ ਤਾਂ ਪ੍ਰੈਸ ਦਾ ਧੰਨਵਾਦ ਕਰਦੇ ਜਿਹੜਾ ਕਿ ਜਿਹੜੇ ਦੇਸ਼ ਭਗਤ ਹਾਲ ਆਪਣੇ ਯੋਧਿਆਂ ਦਾ, ਉਹਨਾਂ ਆਗੂਆਂ ਦਾ, ਜਿਨ੍ਹਾਂ ਨੇ ਵੱਡੀ ਸਪੋਰਟ ਦੇ ਕੇ ਪੂਰੇ ਭਾਰਤ ਨੂੰ ਆਜ਼ਾਦ ਕਰਵਾਇਆ ਤੇ ਕੁਰਬਾਨੀਆਂ ਦਿੱਤੀਆਂ, ਉੱਥੇ ਤੋਂ ਹੀ ਪੁੱਜੇ। ਔਰ ਉਹਦੇ ਨਾਲ ਨਾਲ ਆਪਣੇ ਲੀਡਰਾਂ ਨੇ ਤੁਹਾਨੂੰ ਦੱਸ ਦਿੱਤਾ ਗੈਰ ਰਾਜਨੀਤਿਕ ਮੋਰਚੇ ਵੱਲੋਂ ਕਿ ਲੈਂਡ ਪੂਲਿੰਗ ਇਹ ਬੜਾ ਵੱਡਾ ਘਾਤਕ ਐਕਟ ਆ ਜਿਹੜਾ ਪੰਜਾਬ ਸਰਕਾਰ ਲੈ ਕੇ ਆਈ ਆ, ਸਹਿਮਤੀ ਦਿੱਤੀ ਆ, ਕਿ ਜਿਹਦੇ ਵਿੱਚ ਇੱਕ ਕਿਸਾਨ ਜਿਹੜਾ ਵਾ ਖੁਦ ਕਾਸ਼ਤ ਕਰਦਾ ਵਾ, ਮਾਲਕ ਆ, ਪਰ ਬਾਬੇ ਬੰਦਾ ਸਿੰਘ ਬਹਾਦਰ ਨੇ ਮਾਲਕੀਆਂ ਦਿੱਤੀਆਂ ਹੋਈਆਂ ਵਾ ਔਰ ਉਹਨਾਂ ਮਾਲਕਾਂ ਨੂੰ ਖਦੇੜਨਾ ਬੜੀ ਵੱਡੀ ਗੱਲ ਆ ਔਰ ਉਸ ਜ਼ਮੀਨ ਨੂੰ ਜਿਹੜਾ ਵਾ ਰਿਕਵਰ ਕਰਨਾ ਤੇ ਕਿਸਾਨ ਨੂੰ ਕਹਿਣਾ ਕਿ ਤੁਹਾਨੂੰ 1200 ਦਾ ਗਜ ਜਿਹੜਾ ਵਾ ਉਹ ਦੇਵਾਂਗੇ, ਬਾਕੀ ਜ਼ਮੀਨ ਜਿਹੜੀ ਆ ਸਾਰੀ ਇਹ ਕਟੌਤੀ ਦੇ ਵਿੱਚ ਕੱਟ ਲਊਗੀ, ਭਾਵੇਂ ਕੋਈ ਬਿਲਡਿੰਗ ਬਣਨੀ ਆ ਜਾਂ ਕੋਈ ਰਸਤਾ ਬਣਨਾ ਜਾਂ ਕੋਈ ਸੀਵਰ ਬਣਨਾ। ਤੁਹਾਡੇ ਸਾਹਮਣੇ ਸੀਐਮ ਬੜੇ ਧਿਆਨ ਦੇ ਨਾਲ ਸਪੀਚ ਕਰ ਰਿਹਾ, ਪਰ ਸਰਕਾਰ ਨੇ ਇੱਕ ਵੱਖਰਾ ਐਕਟ ਲੈ ਕੇ ਆਂਦਾ ਵਾ ਕਿ ਜਿਹੜਾ ਕਿਸਾਨ ਨੂੰ ਉਹਦਾ ਕੋਈ ਹੱਕ ਹੀ ਨਹੀਂ ਮਿਲਣਾ ਔਰ ਉਹਦੇ ਨਾਲ ਦੀ ਨਾਲ ਕਿ ਜਿਹੜਾ ਹੈਗਾ ਵਾ 1200 ਗਜ ਦਾ ਆਕਾਰ, ਉਹ ਕਿਸਾਨ ਖੁਦ ਨਹੀਂ ਚੁਣੌਤੀ ਕਰ ਸਕਦਾ ਕਿ ਮੈਂ ਕਿੱਥੋਂ ਲਵਾਂਗਾ। ਔਰ ਇਹ ਬੜੀ ਵੱਡੀ ਘਾਤਕ ਪੂਰੇ ਪੰਜਾਬ 'ਤੇ ਸੱਟ ਆ। ਮੈਂ ਕਹੂੰਗਾ ਕਿ ਪੰਜਾਬ ਅੱਗੇ ਬਹੁਤ ਛੋਟਾ ਵਾ ਔਰ ਉਪਜਾਊ ਧਰਤੀ ਆ ਔਰ ਵੱਡੇ ਪੱਧਰ 'ਤੇ ਪੰਜਾਬ ਨੂੰ ਜਿਹੜੀ ਲੋੜ ਆ ਕਿ ਇਹ ਅੰਨ ਭੰਡਾਰ ਪੈਦਾ ਕਰਨ ਦੀ, ਜਿਹੜਾ ਵਾ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੇ ਵੱਡੀ ਮਤਲਬ ਜ਼ਿੰਦਗੀਆਂ ਲਾ ਕੇ ਸਾਡੇ ਬਜ਼ੁਰਗਾਂ ਨੇ ਇਹ ਫਸਲਾਂ ਦੇ ਵਾਸਤੇ ਜ਼ਮੀਨ ਜਿਹੜੀ ਆ ਤਦਾਦ ਤਿਆਰ ਕੀਤੀ। ਔਰ ਉਹਦੇ ਨਾਲ ਨਾਲ ਬਿਜਲੀ ਐਕਟ ਜਿਹੜਾ ਵਾ 2025 ਦੇ ਵਿੱਚ ਕਿ ਸਾਰਾ ਹੀ ਬਿਜਲੀ ਐਕਟ ਦਾ ਜੋ ਤਾਣਾ ਬਾਣਾ, ਭਾਵੇਂ ਕੋਈ ਪ੍ਰਾਈਵੇਟ ਟਰਾਂਸਫਾਰਮ ਆ, ਖੰਭੇ ਆ ਜਾਂ ਕੋਈ ਚਿੱਪ ਵਾਲੇ ਮੀਟਰ ਆ ਜਾਂ ਕੋਈ ਤਾਰਾਂ ਵਾ, ਜੋ ਵੀ ਸਮਾਨ ਆ ਜਾਂ ਬਿਜਲੀ ਛੱਡਣੀ ਜਾਂ ਕੋਈ ਕੰਮਕਾਜ ਜੋ ਵੀ ਸਾਰਾ ਉਹਨਾਂ ਆਪਦੇ ਅੰਡਰ ਲੈ ਲਿਆ। ਆਉਣ ਵਾਲੇ ਸਮੇਂ ਦੇ ਵਿੱਚ ਜਨਤਕ ਲੋਕਾਂ ਦਾ ਵੱਡੇ ਪੱਧਰ 'ਤੇ ਨੁਕਸਾਨ ਹੋਊਗਾ, ਜਾਣੀ ਕਿ ਕੋਈ ਪੱਖਾ ਜਾਂ ਬਲਬ ਚਲਾਉਣ ਦੀ ਹੈਸੀਅਤ ਨਹੀਂ ਰਹਿ ਜੂ। ਇਹ ਬੜੀ ਵੱਡੀ ਇੱਕ ਘਾਤਕ ਗੱਲ ਆ ਕਿ ਇਹ 600 ਯੂਨਿਟ ਨਹੀਂ, ਉਹ ਤੋਂ ਅੱਗੇ ਕੱਢ ਕੇ ਲਿਜਾ ਰਹੇ ਕਿ ਜਨਤਕ ਲੋਕਾਂ ਦਾ ਬੜੇ ਵੱਡੇ ਪੱਧਰ 'ਤੇ ਇਹ ਨੁਕਸਾਨ ਹੋਊਗਾ। ਔਰ ਉਹਦੇ ਨਾਲ ਇੱਕ ਨਕਲੀ ਦੁੱਧ ਪੈਦਾ ਕਰਨਾ ਪੂਰੇ ਪੰਜਾਬ ਦੇ ਅੰਦਰ ਔਰ ਪੂਰੇ ਦੇਸ਼ ਦੇ ਅੰਦਰ, ਉਹਨਾਂ ਸੈਨਾ ਨੂੰ ਜਿਹੜੇ ਫੌਜੀ ਭਾਈਚਾਰਾ ਵਾ, ਬੱਚੇ ਆ ਜਿਹੜੇ, ਉਹਨਾਂ ਕੋਲ ਤੱਕ ਜਿਹੜਾ ਦੁੱਧ ਪਹੁੰਚਦਾ ਵਾ ਆਮ ਸਾਰੇ ਜਨਤਕ ਲੋਕਾਂ ਦੇ ਪਰਿਵਾਰਾਂ ਦੇ ਵਿੱਚ, ਤੇ ਨਕਲੀ ਜ਼ਹਿਰੀਲਾ ਦੁੱਧ ਬਣਨਾ, ਜ਼ਹਿਰੀਲੀਆਂ ਵਸਤੂਆਂ ਬਣਨੀਆਂ, ਮਠਿਆਈਆਂ ਬਣਨੀਆਂ, ਔਰ ਇਹ ਇੱਕ ਬੜੀ ਘਾਤਕ ਇੱਕ ਸਮੈਕ ਨਾਲੋਂ ਵੀ ਤੇਜ਼ੀ ਵਾਲਾ ਕੰਮ ਹੈ ਕਿ ਜਿਹੜਾ ਵੱਡੇ ਪੱਧਰ 'ਤੇ ਇਹ ਨੁਕਸਾਨ ਹੋ ਰਿਹਾ। ਔਰ ਉਹਦੇ ਨਾਲ ਨਾਲ ਜਿਵੇਂ 2022 ਦੇ ਵਿੱਚ ਵੱਡੇ ਪੱਧਰ 'ਤੇ ਪਾਣੀ ਆਇਆ ਔਰ ਉਹਦੇ ਨਾਲ ਚਾਈਨਾ ਵਾਇਰਸ ਵੀ ਫਸਲਾਂ ਨੂੰ ਲੱਗੀ, ਜਿਵੇਂ ਕੋਈ ਝੋਨੇ ਨੂੰ, ਔਰ ਫਸਲਾਂ ਦਾ ਨੁਕਸਾਨ ਵੱਡੇ ਪੱਧਰ 'ਤੇ ਹੋਇਆ। ਔਰ ਜਿਹੜਾ ਸੈਂਟਰ ਵੱਲੋਂ ਕੋਈ ਥੋੜ੍ਹਾ ਜਿਹਾ ਮੁਆਵਜ਼ਾ ਜਿਹੜਾ 6 ਤੋਂ 6800 ਰੁਪਈਆ ਆਇਆ, ਉਹ ਵੀ ਸਰਕਾਰ ਨੇ ਨਹੀਂ ਦਿੱਤਾ, ਇੱਕ ਵਾਰ ਵਾਪਸ ਫੇਰ ਲੈ ਗਏ। ਹੁਣ ਫੇਰ ਉਹ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਪੁੱਜਾ ਵਾ। ਇਹਦੇ 'ਤੇ ਵੀ ਜਿਹੜਾ ਪੂਰਾ ਵਾ ਧਿਆਨ ਆ ਕਿ ਇਹ ਮੋਰਚੇ ਵੱਲੋਂ ਜਿਹੜੀ ਇਹ ਚਰਚਾ ਕੀਤੀ ਗਈ ਆ। ਔਰ ਉਹਦੇ ਨਾਲ ਨਾਲ ਇੱਕ ਲੰਪੀ ਸਕਿਨ ਜਿਹੜੀ ਪਿਛਲੇ ਸਮੇਂ ਦੇ ਵਿੱਚ ਵੱਡੇ ਪੱਧਰ ਤੇ ਜਿਹੜੀਆਂ ਗਾਵਾਂ ਔਰ ਪਸ਼ੂ ਲੋਕਾਂ ਦੇ ਮਰੇ ਔਰ 30,000 ਰੁਪਈਆ ਸੈਂਟਰ ਸਰਕਾਰ ਵੱਲੋਂ ਆਇਆ, ਉਹ ਵੀ ਸਰਕਾਰ ਨੇ ਰਫਾ ਦਫਾ ਕਰ ਦਿੱਤਾ। 50,000 ਦਾ ਲੋਕਾਂ ਨੂੰ ਕਹਿ ਕੇ 20 ਅਸੀਂ ਪਾਵਾਂਗੇ, ਅੱਜ ਤੱਕ ਉਹ ਵੀ ਨਹੀਂ ਦਿੱਤਾ। ਹੋਰ ਬਾਕੀ ਆਉਣ ਵਾਲੀਆਂ ਜਿਹੜੀਆਂ ਮੰਗਾਂ ਹੋਰ ਜਿਵੇਂ 12 ਮੰਗਾਂ ਭਾਰਤ ਲੈਵਲ 'ਤੇ ਜਿਵੇਂ ਜਿਵੇਂ ਕੋਈ ਪ੍ਰੋਗਰਾਮ ਚੱਲਦਾ ਰਹੂਗਾ, ਬਾਕੀ ਵੀ ਕੁਛ ਜਥੇਬੰਦੀਆਂ ਜਿਵੇਂ ਸਾਡੇ ਵੱਡੇ ਘੇਰੇ ਬਣਾਉਣ ਦੀ ਲੋੜ ਆ ਔਰ ਸੋਚ ਸਮਝ ਕੇ ਚੱਲਣ ਦੀ ਲੋੜ ਆ ਕਿ ਆਉਣ ਵਾਲੇ ਸਮੇਂ 'ਚ ਇਕੱਠਿਆਂ ਹੋ ਕੇ ਲੜਿਆ ਜਾ ਸਕੇ। ਔਰ ਜਿਹੜਾ ਲੈਂਡ ਪੂਲਿੰਗ ਔਰ ਬਿਜਲੀ ਐਕਟ ਜਿਹੜਾ ਵਾ ਵੱਡਾ ਘਾਤਕ ਆ, ਔਰ ਇਸ ਮੁੱਦੇ 'ਤੇ 8 ਅਗਸਤ ਨੂੰ ਜਿਹੜਾ ਵਾ ਜ਼ਿਲ੍ਹਾ ਹੈੱਡਕੁਆਟਰਾਂ 'ਤੇ ਰੋਸ ਕਰਕੇ ਔਰ ਡੀਸੀਆਂ ਨੂੰ ਜਿਹੜਾ ਵਾ ਉਹ ਮੰਗ ਪੱਤਰ ਦਿੱਤੇ ਜਾਣਗੇ ਪੂਰੇ ਪੰਜਾਬ ਦੇ ਅੰਦਰ। ਔਰ ਅਗਲੀ ਜਾਣਕਾਰੀ ਜਿਹੜੀ ਸਾਥੀ ਆ ਲਖਵਿੰਦਰ ਸਿੰਘ ਜੀ ਸਿਰਸਾ ਦੇਣਗੇ। ਧੰਨਵਾਦ ਜੀ।
ਪੱਤਰਕਾਰ ਦੋਸਤੋ, ਅੱਜ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੀ ਮੀਟਿੰਗ ਜੋ ਦੇਸ਼ ਭਗਤ ਯਾਦਗਾਰ ਹਾਲ ਜਲੰਧਰ ਵਿਖੇ ਹੋਈ, ਉਸ ਦੇ ਵਿੱਚ ਲਗਭਗ ਸਾਰੇ ਜਿੰਨੇ ਵੀ ਵਿਚਾਰ ਵਟਾਂਦਰੇ ਹੋਏ, ਸਾਡੇ ਸੀਨੀਅਰ ਆਗੂਆਂ ਨੇ ਤੁਹਾਡੇ ਰੂਬਰੂ ਰੱਖੇ ਆ। ਮੈਂ ਤੇ ਇਹ ਗੱਲ ਜ਼ਰੂਰ ਕਹੂੰਗਾ, ਜਿਸ ਤਰ੍ਹਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਭਾਜਪਾ ਕੇਂਦਰ ਸਰਕਾਰ ਦੇ ਇਸ਼ਾਰੇ ਨਾਲ ਕਾਰਪੋਰੇਟਾਂ ਦੇ ਲਾਭ ਪਹੁੰਚਾਉਣ ਦੇ ਚੱਕਰਾਂ 'ਚ ਇਕੱਲੇ ਪੰਜਾਬ 'ਚ ਨਹੀਂ, ਹਰਿਆਣਾ ਦੀਆਂ ਵੀ ਜਿਹੜੀਆਂ ਕੀਮਤੀ ਜਗ੍ਹਾ ਹੈ ਉੱਤੇ ਵੀ ਇਹਨਾਂ ਦੀ ਨਿਗਾਹ ਹੈ। ਅਰਾਵਲੀ ਪਹਾੜ ਨੇ ਜਿਹੜੇ ਨੂੰਹ ਤੇ ਗੁਰਗਾਂਵ ਦੇ ਵਿੱਚ, ਉਹਨਾਂ 'ਤੇ ਵੀ ਗਿੱਧ ਵਰਗੀਆਂ ਨਜ਼ਰਾਂ ਇਹਨਾਂ ਦੀਆਂ ਜਿਹੜੀਆਂ ਚੱਲ ਰਹੀਆਂ ਨੇ। ਉਹ ਵੀ ਜ਼ਮੀਨਾਂ ਜਿਹੜੀਆਂ ਖੋਹਣ ਤੇ ਪਾਲਿਸੀਆਂ ਬਣਾ ਕੇ, ਕੋਈ ਜਿਹੜਾ ਜੰਗਲ ਸਫਾਰੀ ਬਣਾ ਕੇ ਜਾਂ ਮਾਈਨਿੰਗ ਦੇ ਨਾਮ 'ਤੇ ਉਹ ਵੀ ਕਿਸਾਨਾਂ ਤੋਂ ਖੋਹੀਆਂ ਜਾ ਰਹੀਆਂ। ਬਹੁਤ ਕੀਮਤੀ ਜ਼ਮੀਨਾਂ ਨੇ, NCR ਦੇ ਨਾਲ ਨੇ, ਰਾਜਧਾਨੀ ਦੇਸ਼ ਦੀ ਦੇ ਨਾਲ ਨੇ, ਉਹਨਾਂ ਨੂੰ ਵੀ ਖੋਹਣ ਦੇ ਉਪਰਾਲੇ ਕੀਤੇ ਜਾ ਰਹੇ ਨੇ। ਇਸੇ ਸਾਰੀਆਂ ਮੰਗਾਂ ਨੂੰ ਲੈ ਕੇ ਜਿਵੇਂ ਕਿਸਾਨ ਦੀ ਜਿਹੜੀ ਹੈਗੀ ਹੈ ਬੀਜ ਤੋਂ ਲੈ ਕੇ ਮੰਡੀਕਰਨ ਤੱਕ, ਨਰਮੇ ਜਿਹੜੇ ਵੀ ਸਾਡੀ ਫਸਲਾਂ ਨੇ ਉਹਨਾਂ ਦੇ ਬੀਜ, ਉਸ ਤੋਂ ਬਾਅਦ ਰੇਹਾਂ ਸਪਰੇਹਾਂ, ਫਿਰ ਮੰਡੀਕਰਨ, ਸਭ ਜਗ੍ਹਾ ਲੁੱਟ ਹੋ ਰਹੀ ਹੈ। ਨਕਲੀ ਰੇਹਾਂ ਸਪਰੇਹਾਂ, ਬੀਜ, ਫਰਟੀਲਾਈਜ਼ਰ, DAP, urea ਦੀ ਕਮੀ ਦਿਖਾ ਕੇ ਨਕਲੀ ਨਾਲ ਪਰੋਸਣੇ, ਨਾਲ ਟੈਗਿੰਗ ਕਰਨੀ, ਬਲੈਕ 'ਚ ਵੇਚਣੀ, ਉਹ ਸਾਰੀ ਜਗ੍ਹਾ 'ਤੇ ਜਿਹੜਾ ਇਹ ਸਾਡਾ ਹਰਿਆਣਾ ਪੰਜਾਬ ਜਾਂ ਸੰਯੁਕਤ ਪੰਜਾਬ ਕਹਿ ਲਈਏ, ਉਸ ਦੇ ਕਿਸਾਨੀ ਨੂੰ, ਕਿਉਂਕਿ ਚਾਹੇ ਦੇਸ਼ ਦੀ ਸਰਕਾਰ ਹੈ, ਚਾਹੇ ਕਾਰਪੋਰੇਟ ਘਰਾਣੇ ਆ, ਚਾਹੇ ਵਰਲਡ ਦੀ ਨਿਗਾਹ ਹੈ ਇਸ ਕਿੱਤੇ ਦੇ ਲੋਕਾਂ 'ਤੇ ਆ। ਇਹ ਵਿਦਰੋਹੀ ਲੋਕ ਨੇ। ਜਦੋਂ ਵੀ ਕਦੇ ਕੋਈ ਹਮਲੇ ਹੋਏ ਆ ਤੇ ਇਸ ਤਰਫ ਤੋਂ ਹੁੰਦੇ ਆ, ਤੇ ਇਹਨਾਂ ਨੂੰ ਦਬਾਉਣ ਦੇ ਚੱਕਰਾਂ 'ਚ, ਕਿਉਂਕਿ ਦੇਖੋ ਉਪਜਾਊ ਜ਼ਮੀਨਾਂ ਨੇ, ਸੋਨਾ ਉਗਲਦੀਆਂ ਨੇ, ਇਹਨਾਂ ਅਨਾਜ ਪੈਦਾ ਕਰਦੀਆਂ ਨੇ। ਬਹੁਤ ਜਗ੍ਹਾ ਖਾਲੀ ਪਈ ਆ ਹੋਰ ਵੀ ਰਾਜਾਂ ਦੇ ਵਿੱਚ, ਜਿੱਥੇ ਵੱਡੇ ਵੱਡੇ ਟਿੱਲੇ ਨੇ ਰੇਤੇ ਦੇ, ਉੱਥੇ ਕਲੋਨੀਆਂ ਕੱਟੀਆਂ ਜਾ ਸਕਦੀਆਂ, ਉੱਥੇ ਜਿਹੜੇ ਹੈਗੇ ਇੰਡਸਟਰੀ ਲਗਾਈ ਜਾ ਸਕਦੀ ਹੈ। ਲੇਕਿਨ ਇੰਨੀ ਇੱਕ ਉਪਜਾਊ ਧਰਤੀ ਨੂੰ ਜਿਹੜਾ ਹੈ ਇੱਕ ਸਾਜ਼ਿਸ਼ ਦੇ ਤਹਿਤ ਲੈਣਾ, ਕਿਉਂਕਿ ਸਾਡੇ ਬੱਚਿਆਂ ਨੂੰ ਬੇਰੁਜ਼ਗਾਰ ਕਰਕੇ ਕਿਸੇ ਨੂੰ ਨਸ਼ੇ ਤੇ ਲਾਤਾ, ਕੋਈ ਵਿਦੇਸ਼ਾਂ ਚਲੇ ਗਏ ਨੇ, ਵੀ ਆਉਣ ਵਾਲੀ ਜਿਹੜੀ ਪਨੀਰੀ ਹੈ, ਆਉਣ ਵਾਲੀ ਜਿਹੜੀ ਜਨਰੇਸ਼ਨ ਹੈ ਸਾਡੀ, ਉਹਨੂੰ ਜ਼ਮੀਨ ਤੋਂ ਰਹਿਤ ਕਿਵੇਂ ਕੀਤਾ ਜਾਵੇ, ਇਹ ਵੱਡੀ ਸਾਜ਼ਿਸ਼ ਰਚੀ ਜਾ ਰਹੀ ਹੈ। ਇਸ ਦੇ ਕਰਕੇ ਆਉਣ ਵਾਲੀ 8 ਅਗਸਤ ਨੂੰ ਹਰਿਆਣਾ ਦੇ ਜ਼ਿਲ੍ਹਾ ਮੁਖਿਆਲਿਆਂ ਦੇ ਵਿੱਚ ਵੀ ਸਾਡੀਆਂ ਹਰਿਆਣੇ ਦੀਆਂ ਮੰਗਾਂ ਦੇ ਨਾਲ ਕੇਂਦਰ ਸਰਕਾਰ ਨੇ ਜਿਹੜਾ ਵਾਰ-ਵਾਰ ਸਾਨੂੰ ਵਾਅਦੇ ਕੀਤੇ ਨੇ 2020 ਤੋਂ ਲੈ ਕੇ, ਪਹਿਲਾਂ 2023 'ਚ ਬਿਜਲੀ ਬਿੱਲ ਲੈ ਕੇ ਆਏ ਸੋ, ਹੁਣ ਉਸ ਤੋਂ ਵੀ ਜ਼ਿਆਦਾ ਘਾਤਕ ਜਿਹੜਾ ਬਿਜਲੀ ਨੂੰ ਵੀ ਇੱਕ ਇੱਕ ਚੀਜ਼ ਨੂੰ ਜਿਹੜਾ ਪ੍ਰਾਈਵੇਟ ਕਰ ਰਹੇ ਨੇ। ਨਾ ਸਾਡੀ ਬੰਦਰਗਾਹ ਛੱਡੀ, ਨਾ ਸਾਡੇ ਏਅਰਪੋਰਟ ਛੱਡੇ, ਨਾ ਹੁਣ ਜ਼ਮੀਨਾਂ ਵੱਲ ਵੀ ਨਿਗਾਹ ਹੈ। ਸਾਡੇ ਪਹਾੜ ਜਿਹੜੇ ਉਹ ਵੀ ਪੂੰਜੀਪਤੀਆਂ ਨੂੰ ਦੇ ਰਿਹਾ। ਇਹ ਕਦੇ ਵੀ ਦੇਸ਼ ਦਾ ਆਮ ਜਨ ਬਰਦਾਸ਼ਤ ਨਹੀਂ ਕਰੂਗਾ ਤੇ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕੇਂਦਰ ਸਰਕਾਰ ਨੂੰ ਤੇ ਰਾਜ ਦੀ ਸਰਕਾਰਾਂ ਨੂੰ ਚੇਤਾਉਣਾ ਚਾਹੁੰਦੇ ਹਾਂ ਵੀ ਇਹ ਜਿਹੜੀ ਤੁਸੀਂ ਪਾਲਿਸੀਆਂ, ਜਿਹੜਾ ਪੂਰਾ ਦੇਸ਼ ਨੂੰ ਗਿਰਵੀ ਰੱਖਣ ਦਾ ਤੁਸੀਂ ਕੰਮ ਕੀਤਾ ਹੋਇਆ, ਉਹ ਕਦੇ ਵੀ ਬਰਦਾਸ਼ਤ ਨਹੀਂ ਕੀਤਾ ਜਾਊਗਾ। ਤੇ ਇਹ ਜਿਹੜੀ ਸੰਯੁਕਤ ਪੰਜਾਬ ਦੇ ਲੋਕ ਨੇ, ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਵਾਸਤੇ ਸਾਰਾ ਕੁਝ ਕੀਤਾ, ਆਪਣੀਆਂ ਜਾਨਾਂ ਕੁਰਬਾਨ ਕੀਤੀਆਂ, ਉਹ ਆਪਣੀ ਪੁੱਤਾਂ ਨੂੰ ਪਿਆਰੀ ਜ਼ਮੀਨ ਨੂੰ ਕਦੇ ਵੀ ਇਸ ਤੋਂ ਬਾਹਰ ਨਹੀਂ ਜਾਣ ਦੇਣਗੇ। ਤੇ ਇਸ ਕਰਕੇ ਅੱਜ ਜੋ ਇਸ ਦੇ ਵਿੱਚ ਫੈਸਲੇ ਲਏ ਗਏ ਨੇ, 4 ਤਰੀਕ ਨੂੰ ਜਿਹੜਾ ਕੌਮੀ ਇਨਸਾਫ ਮੋਰਚੇ ਦਾ, ਉਹ ਅਸੀਂ ਹਰਿਆਣਾ ਦੇ ਵਿੱਚ ਵੀ ਕਈ ਜਗ੍ਹਾ ਤੇ ਕਰਾਂਗੇ, ਪੁਤਲੇ ਫੂਕੇ ਜਾਣਗੇ। 15 ਤਰੀਕ ਨੂੰ ਵੀ ਮੋਹਾਲੀ ਵਿੱਚ ਜਾਇਆ ਜਾਊਗਾ ਤੇ 8 ਤਰੀਕ ਨੂੰ ਜਿਹੜਾ ਇਹ ਸਾਂਝਾ ਪ੍ਰੋਗਰਾਮ ਦਿੱਤਾ ਜਾਊਗਾ। ਧੰਨਵਾਦ।
ਮਿੱਤਰ ਸਿੰਘ ਕੋਟਲਾ।